BBC ਨੇ ਰਿਲੀਜ਼ ਕੀਤੀ ਹੈ ਮੂਸੇਵਾਲਾ ਦੇ ਕਤਲ ਤੇ ਡਾਕੂਮੈਂਟਰੀ। BBC ਨੇ YouTube ਤੇ ਦਾ ਕਿਲਿੰਗ ਕਾਲ ਡਾਕੂਮੈਂਟਰੀ ਰਿਲੀਜ਼ ਕਰ ਦਿੱਤੀ ਹੈ। ਪਿਤਾ ਦੇ ਸਖਤ ਇਤਰਾਜ਼ ਦੇ ਬਾਵਜੂਦ ਵੀ ਇਹ ਡਾਕੂਮੈਂਟਰੀ ਰਿਲੀਜ਼ ਕਰ ਦਿੱਤੀ ਗਈ ਹੈ। balkaur singh ਨੇ ਲੀਗਲ ਨੋਟਿਸ ਵੀ ਭੇਜਿਆ ਹੋਇਆ ਹੈ। balkaur singh ਨੇ ਡਾਕੂਮੈਂਟਰੀ ਤੇ ਬੈਨ ਦੇ ਲਈ ਹਾਈ ਕੋਰਟ ਦਾ ਵੀ ਰੁਖ ਕੀਤਾ ਹੈ। ਡਾਕੂਮੈਂਟਰੀ ਦੇ ਵਿੱਚ ਕਈ ਲੋਕਾਂ ਦੇ ਇੰਟਰਵਿਊ ਸ਼ਾਮਲ ਨੇ। ਮੂਸੇਵਾਲੇ ਦੇ ਕਈ ਦੋਸਤਾਂ ਤੇ ਕਈ ਪੱਤਰਕਾਰਾਂ ਦੇ ਇੰਟਰਵਿਊ ਵੀ ਸ਼ਾਮਲ ਕੀਤੇ ਗਏ ਨੇ। ਪਰ ਇਸ ਦੇ ਵਿਚਾਲੇ ਬਹੁਤ ਵੱਡੀ ਖਬਰ ਹੈ ਕਿ ਇਸ ਵਿਰੋਧ ਦੇ ਵਿਚਾਲੇ, ਲੀਗਲ ਨੋਟਿਸ ਦੇ ਵਿਚਾਲੇ BBC ਦੇ ਵੱਲੋਂ ਮੂਸੇਵਾਲਾ ਦੇ ਕਤਲ ਤੇ ਡਾਕੂਮੈਂਟਰੀ ਰਿਲੀਜ਼ ਕਰ ਦਿੱਤੀ ਗਈ ਹੈ। ਪਿਤਾ ਦੇ ਸਖਤ ਇਤਰਾਜ਼ ਦੇ ਬਾਵਜੂਦ ਵੀ ਡਾਕੂਮੈਂਟਰੀ ਰਿਲੀਜ਼ ਕੀਤੀ ਗਈ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਿਤਾ balkaur singh ਇਸ ਤੇ ਸਖਤ ਇਤਰਾਜ਼ ਜਤਾਇਆ ਜਾਂਦਾ ਹੈ, ਲੀਗਲ ਨੋਟਿਸ ਭੇਜਿਆ ਜਾਂਦਾ ਹੈ, ਕੋਰਟ ਦਾ ਵੀ ਰੁਖ ਕੀਤਾ ਜਾਂਦਾ ਹੈ। ਮਹਾਰਾਸ਼ਟਰ ਦੀ ਪੁਲਿਸ ਦੇ ਕੋਲ ਵੀ ਸ਼ਿਕਾਇਤ ਦਰਜ ਕਰਵਾਈ ਗਈ, ਉਸ ਤੋਂ ਬਾਅਦ ਚ ਰਿਮਾਈਂਡਰ ਵੀ ਭੇਜਿਆ ਗਿਆ। ਪਰ ਇਸ ਦੇ ਵਿਚਾਲੇ ਵੱਡੀ ਖਬਰ ਹੈ ਕਿ BBC ਨੇ ਮੂਸੇਵਾਲਾ ਦੇ ਕਤਲ ਤੇ ਡਾਕੂਮੈਂਟਰੀ ਰਿਲੀਜ਼ ਕਰ ਦਿੱਤੀ ਹੈ। BBC ਨੇ YouTube ਤੇ ਦਾ ਕਿਲਿੰਗ ਕਾਲ ਡਾਕੂਮੈਂਟਰੀ ਰਿਲੀਜ਼ ਕੀਤੀ ਹੈ। ਪਿਤਾ ਦੇ ਸਖਤ ਇਤਰਾਜ਼ ਦੇ ਬਾਵਜੂਦ ਡਾਕੂਮੈਂਟਰੀ ਰਿਲੀਜ਼ ਕੀਤੀ ਗਈ ਹੈ। balkaur singh ਦੇ ਵੱਲੋਂ ਇਸ ਨੂੰ ਲੈ ਕੇ ਲੀਗਲ ਨੋਟਿਸ ਵੀ ਭੇਜਿਆ ਗਿਆ। balkaur singh ਨੇ ਡਾਕੂਮੈਂਟਰੀ ਤੇ ਬੈਨ ਦੇ ਲਈ ਹਾਈ ਕੋਰਟ ਦਾ ਵੀ ਰੁਖ ਕੀਤਾ। ਤੁਹਾਨੂੰ ਉਸ ਡਾਕੂਮੈਂਟਰੀ ਦੀਆਂ ਅਸੀਂ ਕੋਈ ਤਸਵੀਰਾਂ ਵੀ ਵਿਖਾ ਰਹੇ ਹਾਂ, ਉਸ ਦੇ ਵਿੱਚੋਂ ਕੋਈ ਜਿਹੜੇ ਸ਼ਾਰਟਸ ਨੇ ਉਹ ਵੀ ਤੁਹਾਨੂੰ ਅਸੀਂ ਵਿਖਾ ਰਹੇ ਹਾਂ, ਜੋ BBC ਦੇ ਵੱਲੋਂ ਇਹ ਡਾਕੂਮੈਂਟਰੀ ਰਿਲੀਜ਼ ਕੀਤੀ ਗਈ ਹੈ। ਡਾਕੂਮੈਂਟਰੀ ਦੇ ਵਿੱਚ ਕਈ ਲੋਕਾਂ ਦੇ ਇੰਟਰਵਿਊ। 29 ਮਈ ਸਾਲ 2022 ਦੀ ਇਹ ਪੂਰੀ ਕਤਲ ਦੀ ਵਾਰਦਾਤ ਹੈ, ਜਦੋਂ ਕਿ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਪਿੰਡ ਜਵਾਹਰਕੇ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ ਹੈ। ਸ਼ੂਟਰਾਂ ਦੇ ਵੱਲੋਂ ਇਹ ਪੂਰੀ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ 29 ਮਈ ਨੂੰ ਹਾਲ ਦੇ ਵਿੱਚ ਇਸ ਕਤਲ ਦੀ ਵਾਰਦਾਤ ਨੂੰ 3 ਸਾਲ ਪੂਰੇ ਹੋਏ ਨੇ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਅੱਜ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਵੀ ਆ, ਕਿਉਂਕਿ ਜਨਮ ਦਿਨ ਵਾਲੀ ਤਾਰੀਖ ਨੂੰ ਜਿਹੜਾ ਕਿ ਜਨਮ ਦਿਨ ਨੂੰ ਹੀ ਇਸ ਡਾਕੂਮੈਂਟਰੀ ਨੂੰ ਰਿਲੀਜ਼ ਕਰਨ ਵਾਸਤੇ ਚੁਣਿਆ ਗਿਆ ਅਤੇ ਆਖਰਕਾਰ BBC ਦੇ ਵੱਲੋਂ ਮੂਸੇਵਾਲੇ ਦੇ ਕਤਲ ਤੇ ਡਾਕੂਮੈਂਟਰੀ ਰਿਲੀਜ਼ ਕੀਤੀ ਗਈ ਹੈ। ਕਿਉਂਕਿ ਇਸ ਤੋਂ ਪਹਿਲਾਂ ਜਦੋਂ ਇਹ ਖਬਰ ਸਾਹਮਣੇ ਆਉਂਦੀ ਹੈ, 2-3 ਦਿਨ ਪਹਿਲਾਂ ਹੀ ਸਿੱਧੂ ਮੂਸੇਵਾਲੇ ਦੇ ਪਿਤਾ balkaur singh ਦੇ ਵੱਲੋਂ ਇਸ ਡਾਕੂਮੈਂਟਰੀ ਸਖਤ ਇਤਰਾਜ਼ ਜਤਾਇਆ ਜਾਂਦਾ ਹੈ, ਇਸ ਤੇ ਬੈਨ ਲਗਾਉਣ ਦੀ ਮੰਗ ਕੀਤੀ ਜਾਂਦੀ ਹੈ। BBC ਨੂੰ ਲੀਗਲ ਨੋਟਿਸ ਵੀ ਭੇਜਿਆ ਗਿਆ। BBC ਦੇ ਵੱਲੋਂ ਜਵਾਬ ਦਿੱਤਾ ਗਿਆ ਕਿ 10 ਦਿਨ ਦਾ ਸਮਾਂ ਦਿੱਤਾ ਜਾਵੇ, 10 ਦਿਨ ਦੇ ਵਿੱਚ ਵਿੱਚ ਲੀਗਲ ਨੋਟਿਸ ਦਾ ਜਵਾਬ ਦਿੱਤਾ ਜਾਵੇਗਾ। ਇਸ ਦੇ ਵਿਚਾਲੇ balkaur singh ਵੱਲੋਂ ਮਹਾਰਾਸ਼ਟਰ ਪੁਲਿਸ ਦੇ ਕੋਲ ਵੀ ਸ਼ਿਕਾਇਤ ਦਰਜ ਕਰਵਾਈ ਗਈ, ਇਸ ਡਾਕੂਮੈਂਟਰੀ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਗਈ, ਕੋਰਟ ਦਾ ਵੀ ਰੁਖ ਕੀਤਾ ਜਾਂਦਾ। ਪਰ ਇਸ ਦੇ ਵਿਚਾਲੇ ਬਹੁਤ ਵੱਡੀ ਖਬਰ ਹੈ ਕਿ BBC ਨੇ ਮੂਸੇਵਾਲੇ ਦੇ ਕਤਲ ਤੇ ਡਾਕੂਮੈਂਟਰੀ ਨੂੰ ਰਿਲੀਜ਼ ਕਰ ਦਿੱਤਾ। ਉਸੇ ਡਾਕੂਮੈਂਟਰੀ ਤੁਹਾਨੂੰ ਅਸੀਂ ਕੁਝ ਤਸਵੀਰਾਂ ਵੀ ਵਿਖਾ ਰਹੇ ਹਾਂ। ਇਸ ਦਾ ਨਾਮ ਦਿੱਤਾ ਗਿਆ ਹੈ ਦਾ ਕਿਲਿੰਗ ਕਾਲ, ਜੋ ਡਾਕੂਮੈਂਟਰੀ ਨੂੰ ਨਾਮ ਦਿੱਤਾ ਗਿਆ ਹੈ। ਪਿਤਾ ਦੇ ਸਖਤ ਇਤਰਾਜ਼ ਦੇ ਬਾਵਜੂਦ ਵੀ ਇਹ ਡਾਕੂਮੈਂਟਰੀ ਨੂੰ ਰਿਲੀਜ਼ ਕੀਤਾ ਗਿਆ ਹੈ। ਇਸ ਡਾਕੂਮੈਂਟਰੀ ਦੇ ਵਿੱਚ ਦਰਅਸਲ ਕਈ ਲੋਕਾਂ ਦੇ ਇੰਟਰਵਿਊ ਸ਼ਾਮਲ ਕੀਤੇ ਗਏ ਨੇ। ਮੂਸੇਵਾਲਾ ਦੇ ਕਈ ਦੋਸਤਾਂ ਤੇ ਕਈ ਪੱਤਰਕਾਰਾਂ ਦੇ ਇੰਟਰਵਿਊ ਵੀ ਇਸ ਡਾਕੂਮੈਂਟਰੀ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਖੈਰ, ਹੁਣ ਵੇਖਣਾ ਹੋਵੇਗਾ ਕਿ ਜੇਕਰ ਵਿਰੋਧ ਦੇ ਬਾਵਜੂਦ, ਲੀਗਲ ਨੋਟਿਸ ਭੇਜਣ ਦੇ ਬਾਵਜੂਦ ਇਹ ਡਾਕੂਮੈਂਟਰੀ ਰਿਲੀਜ਼ ਕੀਤੀ ਗਈ ਹੈ, ਤਾਂ ਇਸ ਤੋਂ ਬਾਅਦ balkaur singh ਦੇ ਵੱਲੋਂ ਅਗਲਾ ਕੀ ਰੁਖ ਅਖਤਿਆਰ ਕੀਤਾ ਜਾਂਦਾ ਹੈ। ਕਿਉਂਕਿ ਸਿੱਧੇ ਤੌਰ ਤੇ ਸਿੱਧੂ ਮੂਸੇਵਾਲੇ ਦੇ ਪਿਤਾ balkaur singh ਦੇ ਵੱਲੋਂ ਕਿਹਾ ਗਿਆ ਸੀਗਾ ਕਿ ਇਸ ਡਾਕੂਮੈਂਟਰੀ ਨੂੰ ਲੈ ਕੇ, ਡਾਕੂਮੈਂਟਰੀ ਬਣਾਉਣ ਨੂੰ ਲੈ ਕੇ BBC ਦੇ ਵੱਲੋਂ ਉਹਨਾਂ ਦੇ ਪਰਿਵਾਰ ਤੋਂ ਉਹਨਾਂ ਤੋਂ ਕੋਈ ਵੀ ਪਰਮਿਸ਼ਨ, ਇਜਾਜ਼ਤ ਨਹੀਂ ਲਈ ਗਈ। ਪਰ ਜੇਕਰ ਬਿਨਾਂ ਪਰਮਿਸ਼ਨ ਦੇ, ਬਿਨਾਂ ਇਜਾਜ਼ਤ ਦੇ ਡਾਕੂਮੈਂਟਰੀ ਬਣਾਈ ਗਈ, ਵਿਰੋਧ ਕਰਨ ਦੇ ਬਾਵਜੂਦ ਰਿਲੀਜ਼ ਵੀ ਕਰ ਦਿੱਤੀ ਗਈ, ਤੇ ਹੁਣ ਇਸ ਨੂੰ ਲੈ ਕੇ ਵੇਖਣਾ ਹੋਵੇਗਾ ਕਿ 10 ਦਿਨ ਦੇ ਅੰਦਰ ਅੰਦਰ BBC ਦੇ ਵੱਲੋਂ ਲੀਗਲ ਨੋਟਿਸ ਤੇ ਕੀ ਜਵਾਬ ਦਿੱਤਾ ਜਾਂਦਾ ਹੈ। ਤਾਂ BBC ਨੇ ਮੂਸੇਵਾਲੇ ਦੇ ਕਤਲ ਤੇ ਡਾਕੂਮੈਂਟਰੀ ਰਿਲੀਜ਼ ਕਰ ਦਿੱਤੀ ਹੈ। BBC ਦੇ ਵੱਲੋਂ ਦਰਅਸਲ YouTube ਤੇ ਦਾ ਕਿਲਿੰਗ ਕਾਲ ਡਾਕੂਮੈਂਟਰੀ ਰਿਲੀਜ਼ ਕੀਤੀ ਗਈ ਹੈ। ਹਾਲਾਂਕਿ ਸਿੱਧੂ ਮੂਸੇਵਾਲੇ ਦੇ ਪਿਤਾ balkaur singh ਦੇ ਲਗਾਤਾਰ ਇਸ ਦਾ ਵਿਰੋਧ ਕੀਤਾ ਜਾ ਰਿਹਾ, ਇਸ ਨੂੰ ਲੈ ਕੇ ਸਵਾਲ ਵੀ ਚੁੱਕੇ ਗਏ। BBC ਦੇ ਵੱਲੋਂ ਜੋ ਡਾਕੂਮੈਂਟਰੀ ਬਣਾਈ ਗਈ ਉਸ ਤੇ ਰੋਕ ਲਗਾਉਣ ਦੀ, ਉਸ ਦੀ ਸਕਰੀਨਿੰਗ ਤੇ ਰੋਕ ਲਗਾਉਣ ਦੀ ਮੰਗ ਕੀਤੀ ਗਈ, ਕੋਰਟ ਦਾ ਵੀ ਰੁਖ ਕੀਤਾ ਗਿਆ, ਮਹਾਰਾਸ਼ਟਰ ਦੀ ਪੁਲਿਸ ਦੇ ਕੋਲ ਵੀ ਸ਼ਿਕਾਇਤ ਦਰਜ ਕਰਵਾਈ ਗਈ, ਪਰ ਇਸ ਦੇ ਬਾਵਜੂਦ ਇਹ ਡਾਕੂਮੈਂਟਰੀ YouTube ਤੇ ਰਿਲੀਜ਼ ਹੋ ਚੁੱਕੀ ਹੈ। ਤੁਹਾਨੂੰ ਅਸੀਂ ਉਸੇ ਡਾਕੂਮੈਂਟਰੀ ਦੀਆਂ ਕੁਝ ਤਸਵੀਰਾਂ ਵਿਖਾ ਰਹੇ ਹਾਂ ਜਿਸ ਦੇ ਵਿੱਚ sidhu moosewala ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਉੱਥੇ ਇਸ ਡਾਕੂਮੈਂਟਰੀ 'ਚ ਕਈ ਲੋਕਾਂ ਦੇ ਇੰਟਰਵਿਊ ਸ਼ਾਮਲ ਕੀਤੇ ਗਏ ਨੇ। ਮੂਸੇਵਾਲਾ ਦੇ ਕਈ ਦੋਸਤਾਂ ਤੇ ਕਈ ਪੱਤਰਕਾਰਾਂ ਦੀ ਇੰਟਰਵਿਊਜ਼ ਨੂੰ ਵੀ ਇਸ ਦੇ ਵਿੱਚ ਸ਼ਾਮਲ ਕੀਤਾ ਗਿਆ। ਖੈਰ, ਹੁਣ ਵੇਖਣਾ ਹੋਵੇਗਾ ਕਿ ਸਿੱਧੂ ਮੂਸੇਵਾਲੇ ਦੇ ਪਿਤਾ balkaur singh ਦੇ ਅਗਲਾ ਕੀ ਕਦਮ ਚੁੱਕਿਆ ਜਾਂਦਾ ਹੈ, ਕਿਉਂਕਿ ਉਹਨਾਂ ਦੇ ਵੱਲੋਂ ਸਖਤ ਇਤਰਾਜ਼ ਜਤਾਇਆ ਗਿਆ ਸੀਗਾ, ਕੋਰਟ ਦਾ ਵੀ ਰੁਖ ਕੀਤਾ ਜਾਂਦਾ ਹੈ। ਖੈਰ, ਵੇਖਣਾ ਹੋਵੇਗਾ ਕਿ ਕੋਰਟ ਦੇ ਵਿੱਚ ਕਦੋਂ ਸੁਣਵਾਈ ਹੁੰਦੀ ਜਾਂ ਕੋਰਟ ਦੇ ਵੱਲੋਂ ਇਸ ਡਾਕੂਮੈਂਟਰੀ ਨੂੰ ਲੈ ਕੇ ਕੀ ਨੋਟਿਸ ਲਿਆ ਜਾਂਦਾ ਹੈ। ਤਾਂ BBC ਨੇ ਦਰਅਸਲ ਮੂਸੇਵਾਲਾ ਦੇ ਕਤਲ ਤੇ ਇਹ ਡਾਕੂਮੈਂਟਰੀ ਨੂੰ ਰਿਲੀਜ਼ ਕਰ ਦਿੱਤਾ ਹੈ। YouTube ਤੇ ਦਾ ਕਿਲਿੰਗ ਕਾਲ ਡਾਕੂਮੈਂਟਰੀ ਰਿਲੀਜ਼ ਕੀਤੀ ਗਈ ਹੈ। ਪਿਤਾ ਦੇ ਸਖਤ ਇਤਰਾਜ਼ ਦੇ ਬਾਵਜੂਦ ਇਸ ਡਾਕੂਮੈਂਟਰੀ ਨੂੰ ਰਿਲੀਜ਼ ਕੀਤਾ ਗਿਆ। balkaur singh ਨੇ ਲੀਗਲ ਨੋਟਿਸ ਵੀ ਭੇਜਿਆ ਹੋਇਆ। balkaur singh ਨੇ ਡਾਕੂਮੈਂਟਰੀ ਤੇ ਬੈਨ ਦੇ ਲਈ ਹਾਈ ਕੋਰਟ ਦਾ ਵੀ ਰੁਖ ਕੀਤਾ। ਦੂਜੇ ਪਾਸੇ ਅੱਜ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਵੀ ਹੈ ਤੇ ਇਸੇ ਜਨਮ ਦਿਨ ਤੇ ਹੀ BBC ਨੇ ਇਹ ਡਾਕੂਮੈਂਟਰੀ ਰਿਲੀਜ਼ ਕੀਤੀ ਹੈ। ਉੱਥੇ ਅੱਜ ਸਿੱਧੂ ਮੂਸੇਵਾਲਾ ਦੇ ਨਵੇਂ ਗੀਤ ਰਿਲੀਜ਼ ਹੋਣ ਜਾ ਰਹੇ ਨੇ। ਮੂਸੇਵਾਲਾ ਦੇ 3 ਗੀਤਾਂ ਦੀ ep moose print release ਹੋਵੇਗੀ। ਅੱਜ ਮੂਸੇਵਾਲੇ ਦੇ ਜਨਮ ਦਿਨ ਤੇ ep release ਕੀਤੀ ਜਾਵੇਗੀ। ਪਿਤਾ ਦੇ ਵੱਲੋਂ ਬਿਆਨ ਦਿੱਤਾ ਗਿਆ, ਉਹਨਾਂ ਨੇ ਕਿਹਾ ਕਿ ਗੀਤਾਂ ਦੇ ਵਿੱਚ ਮੂਸੇਵਾਲੇ ਦਾ ਨਵਾਂ ਰੂਪ ਦਿਖੇਗਾ। ਤਾਂ ਅੱਜ ਸਿੱਧੂ ਮੂਸੇਵਾਲੇ ਦੇ ਨਵੇਂ ਨਵੇਂ ਗੀਤ ਰਿਲੀਜ਼ ਹੋਣ ਜਾ ਰਹੇ ਨੇ, ਕਿਉਂਕਿ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ 'ਚ ਵੀ ਜੇਕਰ ਗੱਲ ਕੀਤੀ ਜਾਵੇ ਤਾਂ 8-9 ਦੇ ਕਰੀਬ ਗੀਤ ਹੁਣ ਤੱਕ ਮੌਤ ਤੋਂ ਬਾਅਦ ਚ ਰਿਲੀਜ਼ ਹੋ ਚੁੱਕੇ ਨੇ ਤੇ ਇਸ ਦੇ ਵਿਚਾਲੇ ਮੂਸੇਵਾਲਾ ਦੇ 3 ਗੀਤਾਂ ਦੀ ep moose print ਅੱਜ ਰਿਲੀਜ਼ ਹੋਵੇਗੀ, ਕਿਉਂਕਿ ਅੱਜ ਮੂਸੇਵਾਲੇ ਦਾ ਜਨਮ ਦਿਨ ਮਨਾਇਆ ਜਾ ਰਿਹਾ ਤੇ ਉਹਨਾਂ ਦੇ ਜਨਮ ਦਿਨ ਤੇ ਇਹ ep release ਕੀਤੀ ਜਾਵੇਗੀ। ਤਾਂ ਮੂਸੇਵਾਲੇ ਦੇ ਪਿਤਾ balkaur singh ਦੇ ਵੱਲੋਂ ਕਿਹਾ ਗਿਆ ਕਿ ਗੀਤਾਂ ਦੇ ਵਿੱਚ ਮੂਸੇਵਾਲਾ ਦਾ ਨਵਾਂ ਰੂਪ ਦਿਖੇਗਾ, ਜਿੱਥੇ ਕਿ ਮੂਸੇਵਾਲੇ ਦੇ ਜਨਮ ਦਿਨ ਤੇ BBC ਦੇ ਵੱਲੋਂ ਵਿਰੋਧ ਦੇ ਚੱਲਦਿਆਂ ਵੀ ਡਾਕੂਮੈਂਟਰੀ ਨੂੰ ਰਿਲੀਜ਼ ਕੀਤਾ ਗਿਆ ਤੇ ਉੱਥੇ ਮੂਸੇਵਾਲੇ ਦੇ ਜਨਮ ਦਿਨ ਤੇ ਸਿੱਧੂ ਮੂਸੇਵਾਲੇ ਦੇ 3 ਗੀਤਾਂ ਦੀ ep moose print release ਕੀਤੀ ਜਾਵੇਗੀ।